ਪਰ ਅੰਮ੍ਰਿਤਸਰ ਦਾ ਮੇਅਰ ਚੁਣਨ ਦੀ ਖਾਤਰ aam aadmi party ਉੱਤੇ ਦੋਸ਼ ਲੱਗੇ ਨੇ ਕਾਂਗਰਸ ਪਾਰਟੀ ਵੱਲੋਂ ਕਿ ਬਹੁਗਿਣਤੀ ਸਾਡੀ ਚਾਲੀ ਤੋਂ ਵੱਧ ਸਾਡੇ ਕੋਲ ਨੇ ਕੌਂਸਲਰ ਬਣਾਉਣ ਵਾਸਤੇ ਮੇਅਰ, ਪਰ ਚੌਵੀ ਪਾਰਟੀ ਜਿਹਦੇ ਕੋਲ ਕੌਂਸਲਰ ਨੇ ਉਹ ਮੇਅਰ ਕਿਵੇਂ ਬਣਾ ਗਿਆ? ਇਹ ਤਾਂ ਧੱਕਾ ਸ਼ਰੇਆਮ, ਇਹ ਕਿਹਾ ਕਾਂਗਰਸ ਨੇ ਆਮ ਆਦਮੀ ਪਾਰਟੀ ਲਈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਬਹੁਮਤ ਨਹੀਂ ਮਿਲਿਆ ਸੀ, ਨਾ ਫਗਵਾੜੇ ਮਿਲਿਆ ਸੀ, ਨਾ ਪਟਿਆਲੇ ਮਿਲਿਆ ਸੀ, ਨਾ ਅੰਮ੍ਰਿਤਸਰ ਮਿਲਿਆ ਸੀ ਨਾ, ਲੇਕਿਨ ਸਰਕਾਰ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਜਿਹੜੀ ਆਮ ਆਦਮੀ ਪਾਰਟੀ ਨੇ ਰੱਜ ਕੇ ਕੀਤੀ, ਅੱਜ ਜਲੂਸ ਕੱਢਿਆ ਹੈਗਾ। ਹਾਲਾਂਕਿ ਹੋ ਸਕਦਾ ਮਾਮਲਾ ਹਾਈ ਕੋਰਟ ਦੇ ਵਿੱਚ ਹੀ ਚਲਾ ਜਾਵੇ ਕਿ ਪਚਾਸੀ ਅੰਮ੍ਰਿਤਸਰ ਦੇ ਕੌਂਸਲ ਕੌਂਸਲਰ ਚੁਣੇ ਗਏ ਨੇ ਤੇ ਤੁਸੀਂ ਤੀਹਾਂ ਦੇ ਨਾਲ ਮੇਅਰ ਬਣਾ ਲਿਆ, ਸੀਨੀਅਰ ਡਿਪਟੀ ਮੇਅਰ ਬਣਾ ਲਿਆ, ਇਸ ਤੋਂ ਵੱਡਾ ਜਿਹੜਾ ਧੱਕਾ ਕੀ ਹੋ ਸਕਦਾ ਨਾ? ਇਹ ਤੇ ਸ਼ਰੇਆਮ ਧੱਕੇਸ਼ਾਹੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਔਰ ਪੁਲਿਸ ਦਾ ਸਹਾਰਾ ਲਿਆ ਗਿਆ। ਹਾਲਾਂਕਿ ਕਾਂਗਰਸ ਪਾਰਟੀ ਨੂੰ ਬੜਾ ਲੱਗਦਾ ਅੱਜ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਬਿਆਲੀ ਕੌਂਸਲਰ ਇੱਕੋ ਬੱਸ 'ਚ ਬਿਠਾ ਕੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਬੜੀ ਅਗਵਾਈ ਕਰਕੇ ਗਏ ਨੇ, ਪਰ ਇਹ ਦੋਨੇ ਖਿਡਾਰੀ, ਹਾਲਾਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਨਵਾਂ ਖਿਡਾਰੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਬਹੁਤ ਹੰਢੇ ਹੋਏ ਖਿਡਾਰੀ ਨੇ। ਇਹ ਪਤਾ ਨਹੀਂ ਦੋਨੇ ਮਾਰ ਕਿਵੇਂ ਖਾ ਗਏ, ਕਿਉਂਕਿ ਪੁਲਿਸ ਨੇ ਘੇਰਾਬੰਦੀ ਇੱਦਾਂ ਦੀ ਕੀਤੀ ਸੀ ਕਿ ਕਹਿੰਦੇ ਅੱਧੇ ਪਹੁੰਚ ਗਏ, ਅੱਧੇ ਨਹੀਂ ਪਹੁੰਚੇ ਹੈਗੇ। ਪਰ ਸਰਕਾਰ ਸਰਕਾਰ ਦੇ ਸਰਕਾਰ ਨੇ ਪਹਿਲਾਂ ਹੀ ਤਿਆਰੀ ਕੀਤੀ, ਸਰਕਾਰ ਕੋਲ ਆਪਣਾ ਖੁਫੀਆ ਵਿੰਗ ਹੁੰਦਾ ਵਾ। ਵੱਖਰੀ ਗੱਲ ਹੈ ਕਿ ਪੰਜਾਬ ਦਾ ਖੁਫੀਆ ਵਿੰਗ ਸੁੱਤਾ ਹੋਵੇ ਕਿ ਪੰਜਾਬ ਦੇ ਵਿੱਚ ਬਾਰਾਂ ਥਾਣਿਆਂ ਤੇ ਹਮਲੇ ਹੋ ਗਏ ਨੇ ਤੇ ਫਿਰ ਵੀ ਇੰਟੈਲੀਜੈਂਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਮਿਲ ਗਏ ਹੈਗੇ ਨੇ, ਪਰ ਪੰਜਾਬ ਦੇ ਵਿੱਚ ਬੰਬ ਡਿੱਗ ਰਹੇ ਨੇ, ਗ੍ਰਨੇਡ ਗਏ, ਉਹਦੇ ਬਾਰੇ ਪੰਜਾਬ ਪੁਲਿਸ ਸੁੱਤੀ। ਉਹ ਸਿਰਫ ਤੇ ਸਿਰਫ ਪੰਜਾਬ ਪੁਲਿਸ ਆਮ ਆਦਮੀ ਪਾਰਟੀ ਦੀ ਸੇਵਾ ਕਰਨ ਦੇ ਲੱਗੀ ਹੈ, ਸੰਵਿਧਾਨ ਨੂੰ ਛਿੱਕੇ ਟੰਗ ਕੇ। ਹੁਣ ਰਹੀ ਗੱਲ ਕਿ ਇਹ ਜਿਹੜਾ ਮੇਅਰ ਚੁਣਿਆ ਗਿਆ, ਇਹ ਧੱਕੇ ਦੇ ਨਾਲ ਮੇਅਰ ਚੁਣਿਆ, ਜਿਹੜਾ ਡੈਮੋਕ੍ਰੈਟਿਕ ਤਰੀਕਾ ਵਾ ਉਹ ਪੰਜਾਬ ਸਰਕਾਰ ਨੇ ਨਹੀਂ ਅਪਣਾਇਆ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਨੇ ਜਿਨ੍ਹਾਂ ਨੇ ਫਤਵਾ ਦਿੱਤਾ ਕਾਂਗਰਸ ਦੇ ਹੱਕ ਦੇ ਵਿੱਚ ਹੀ ਜ਼ਿਆਦਾ ਬਤਾਲੀ, ਉਹ ਆਮ ਆਦਮੀ ਪਾਰਟੀ ਨੂੰ ਮੌਕਾ ਮਿਲ ਗਿਆ, ਉਹ ਧੱਕੇਸ਼ਾਹੀ ਦੇ ਨਾਲ ਆਪਣਾ ਮੇਅਰ ਬਣਾ ਗਏ। ਬੀਤੇ ਦਿਨ ਵੀ ਜਿਹੜੇ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਜਸਬੀਰ ਸਿੰਘ ਡਿੰਪਾ ਹੋਣੇ, ਉਹਨਾਂ ਦੇ ਏਰੀਏ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਈਸਟ ਤੋਂ ਤਿਆਰੀ ਕਰ ਰਹੇ ਨੇ, ਇੱਕ ਅੱਧੀ ਰਾਤ ਨੌ ਵਜੇ ਇੱਕ ਕਾਂਗਰਸ ਪਾਰਟੀ ਦੀ ਕੌਂਸਲਰ ਦੇ ਘਰ ਛਾਪਾ ਮਾਰ ਦਿੱਤਾ ਪੰਜਾਬ ਪੁਲਿਸ ਨੇ। ਇੱਕ ਲੇਡੀ ਇਕੱਲੀ ਘਰ ਹੋਵੇ, ਉਹਨਾਂ ਦਾ ਬਜ਼ੁਰਗ ਹੀ ਸੀ, ਹਾਰਟ ਦਾ ਪੇਸ਼ੈਂਟ ਹੋਵੇ, ਵੀਹ ਪੱਚੀ ਪੁਲਿਸ ਵਾਲੇ ਚਲੇ ਗਏ ਹੁਣ ਤੇ ਅੱਧੀ ਰਾਤ ਪੁਲਿਸ ਸੈਂਪਲ ਭਰਨ ਚਲ ਗਈ ਵੀ। ਇਹ ਵੀ ਆਮ ਆਦਮੀ ਪਾਰਟੀ ਨੇ ਰਿਕਾਰਡ ਬਣਾ ਦਿੱਤਾ ਹੈਗਾ ਵੀ ਕੌਂਸਲਰਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ ਤੇ ਖਰੀਦਿਆ ਗਿਆ ਕਿ ਦੁਕਾਨਾਂ ਦੇ ਸੈਂਪਲ ਭਰੇ ਜਾਂਦੇ, ਘਰਾਂ ਦੇ ਵਿੱਚ ਥੋੜ੍ਹਾ ਸੈਂਪਲ ਭਰੇ ਜਾਂਦੇ, ਲੇਕਿਨ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੈਗੀ, ਇਸ ਕਰਕੇ ਉਹਨਾਂ ਮੇਅਰ ਬਣਾਉਣਾ ਸੀ ਤੇ ਆਮ ਆਦਮੀ ਆਮ ਆਦਮੀ ਪਾਰਟੀ ਧੱਕਾ ਕਰ ਗਈ ਹੈ ਤੇ ਕਾਂਗਰਸ ਪਾਰਟੀ ਜਿਹੜੇ ਨੇ ਉਹ ਹੱਥ ਮਲਦੇ ਰਹਿ ਗਏ। ਹਾਲਾਂਕਿ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਟਿੱਪਣੀ ਵੀ ਕੀਤੀ ਹੈਗੀ ਆ, ਕਿਉਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਔਰ ਪੁਲਿਸ ਵਾਲੇ ਆਪਸ ਵਿੱਚ ਬਹਿਸ ਰਹੇ ਨੇ। ਉਹ ਕਿ ਟਿੱਪਣੀ ਕਹਿੰਦੇ ਕਿ ਜਿਹੜੇ ਕਿ ਬੱਸ ਬੱਸ ਕਰ ਰਹੇ ਨੇ, ਕਹਿੰਦੇ ਪਤਾ ਨਹੀਂ ਸਰਕਾਰ ਨਾਲ ਕੀ ਸਮਝੌਤਾ ਕਰ ਗਏ ਨੇ। ਪਰ ਜੋ ਇਹ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਕੀਤੀ ਆ, ਉਹ ਮੈਨੂੰ ਲੱਗਦਾ ਕਿ ਪਹਿਲਾਂ ਕਦੀ ਨਹੀਂ ਹੋਈ, ਕਿਉਂਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਾ ਪੰਜਾਬ ਦੀ ਜਨਤਾ ਨੇ ਲੋਕ ਸਭਾ ਦੇ ਵਿੱਚ ਫਤਵਾ ਦਿੱਤਾ ਤੇ ਨਾ ਹੀ ਪੰਚਾਇਤੀ ਚੋਣਾਂ ਵਿੱਚ ਫਤਵਾ ਦਿੱਤਾ ਤੇ ਨਾ ਹੀ ਨਗਰ ਨਿਗਮ ਦੀਆਂ ਵੋਟਾਂ ਦੇ ਵਿੱਚ ਫਤਵਾ ਦਿੱਤਾ। ਪਟਿਆਲਾ ਨਗਰ ਨਿਗਮ ਤੁਸੀਂ ਲੁੱਟਿਆ, ਲੁਧਿਆਣਾ ਨਗਰ ਨਿਗਮ ਤੁਸੀਂ ਲੁੱਟਿਆ, ਜਲੰਧਰ ਤੁਸੀਂ ਲੁੱਟਿਆ, ਅੰਮ੍ਰਿਤਸਰ ਤੁਸੀਂ ਲੁੱਟਿਆ ਗਿਆ। ਇਹਨੂੰ ਲੋਕ ਫਤਵਾ ਨਹੀਂ ਕਹਿੰਦੇ ਹੈਗੇ, ਇਹਨੂੰ ਧੱਕੇਸ਼ਾਹੀ ਕਹਿੰਦੇ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਦੇ ਨੇ। ਵੀ ਪਚਾਸੀ ਜਿਹੜੇ ਨੇ ਕੌਂਸਲਰ ਸੀ, ਹੁਣ ਇਹਨਾਂ ਕੋ ਆਮ ਆਦਮੀ ਪਾਰਟੀ ਕੋ ਕਿੰਨੇ ਸੀ?
ਤੇਈ ਚੌਵੀ।
ਇਹਨਾਂ ਕੋ ਸੀ ਸਿਰਫ ਤੇ ਸਿਰਫ ਛਿਆਲੀ ਚਾਹੀਦੇ ਸੀ ਪਚਾਸੀਆਂ ਚੋਂ, ਠੀਕ ਹੈ, ਤੇ ਤੇ ਕਾਂਗਰਸ ਕੋਲ ਚਾਲੀ ਸੀ, ਪਰ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਕੋਲ ਚੌਵੀ ਸੀ। ਚੌਵੀਆਂ ਚੋਂ ਕਹਿੰਦੇ ਕਿ ਸੱਤ ਸੇ ਨੂੰ ਆਜ਼ਾਦ ਨੇ ਮਦਦ ਕਰਤੀ, ਦੋ ਬੀਜੇਪੀ ਨੇ ਕਰਤੇ। ਹੁਣ ਤੁਹਾਡੇ ਕੋਲ ਜੇ ਤੇਤੀ ਕੌਂਸਲਰ ਹੋਣ ਤੇ ਚਾਹੀਦੇ ਛਿਆਲੀ ਨੇ, ਇਸ ਕਰਕੇ ਇਸ ਤੋਂ ਵੱਡੀ ਧੱਕੇਸ਼ਾਹੀ ਕਿਹੜੀ ਹੋ ਸਕਦੀ ਹੈ? ਹਾਲਾਂਕਿ ਉੱਥੇ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਜਿਹੜਾ ਮੇਅਰ ਆ ਜਤਿੰਦਰ ਸਿੰਘ ਮੋਤੀ ਭਾਟੀਆ, ਉਹ ਮੇਅਰ ਬਣ ਚੁੱਕ ਬਣ ਗਏ ਨੇ ਤੇ ਪ੍ਰਿੰਕਾ ਸ਼ਰਮਾ ਸੀਨੀਅਰ ਡਿਪਟੀ ਮੇਅਰ ਤੇ ਅਨੀਤਾ ਡਿਪਟੀ ਮੇਅਰ ਬਣ ਚੁੱਕੇ ਨੇ। ਪਰ ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਜਦ ਹਾਊਸ ਦੇ ਵਿੱਚ ਪੂਰੇ ਕੌਂਸਲਰ ਗਏ ਹੀ ਨਹੀਂ, ਜਾਂ ਤੁਸੀਂ ਡਰਾਏ ਧਮਕਾਏ, ਇਹਨੂੰ ਫਿਰ ਧੱਕੇ ਦੇ ਨਾਲ ਮੇਅਰ ਕਹਿੰਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿੰਨਾ ਇਹਨਾਂ ਵੋਟਾਂ ਦੇ ਵਿੱਚ ਧੱਕਾ ਕੀਤਾ ਉਹਨਾਂ ਕਿਸੇ ਨੂੰ ਕੀਤਾ, ਔਰ ਆਮ ਆਦਮੀ ਪਾਰਟੀ ਨੂੰ ਇਹ ਜਿਹੜੇ ਧੱਕੇਸ਼ਾਹੀਆਂ ਕੀਤੀਆਂ ਨੇ ਇਹਦੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜਵਾਬ ਦੇਣੇ ਪੈਣਗੇ, ਕਿਉਂਕਿ ਸਰਪੰਚ ਜਦੋਂ ਤੁਸੀਂ ਧੱਕੇ ਨਾਲ ਸ਼ਾਮਲ ਕਰਵਾਉਂਦੇ ਹੋ ਜਾਂ ਜਦੋਂ ਧੱਕੇ ਦੇ ਨਾਲ ਤੁਸੀਂ ਕੌਂਸਲਰ ਨਾਲ ਸ਼ਾਮਲ ਕਰਵਾਉਂਦੇ ਨੇ, ਕੱਲ੍ਹ ਨੂੰ ਜਿਹਦੀ ਸਰਕਾਰ ਆ ਗਈ ਨਾ ਉਹ ਉੱਧਰ ਭੱਜ ਜਾਣਗੇ। ਇਵੇਂ ਹੀ ਜਦੋਂ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਸੀ ਕਰਮਜੀਤ ਸਿੰਘ, ਸ਼ਾਇਦ ਰਿੰਟੂ ਸੀ ਉਹਨਾਂ ਦਾ ਨਾਮ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਸਾਰੇ ਸਾਰੇ ਜਿਹੜੇ ਕੌਂ ਮੇਅਰ ਆ ਉਹ ਆਮ ਆਦਮੀ ਪਾਰਟੀ ਦੇ ਚਲੇ ਗਏ। ਹੁਣ ਕੱਲ੍ਹ ਨੂੰ ਅਗਰ ਕਿਸੇ ਹੋਰ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਤੇ ਫਿਰ ਉਹਨਾਂ ਦੇ ਨਾਲ ਚਲੇ ਜਾਣਗੇ, ਕਿਉਂਕਿ ਜਿਹੋ ਜਿਹਾ ਤੁਸੀਂ ਬੀਜੋਗੇ ਉਹੋ ਜਿਹਾ ਵੱ ਤੁਹਾਨੂੰ ਵੱਢਣਾ ਪੈਣਾ। ਤੇ ਆਮ ਆਦਮੀ ਪਾਰਟੀ ਗਲਤ ਬੀਜ ਬੀਜ ਰਹੀ ਹੈਗੀ ਹੈ, ਗਲਤ ਕਾਰਵਾਈਆਂ ਕਰ ਰਹੀਆਂ ਨੇ, ਗਲਤ ਰਵਾਇਤਾਂ ਪਾ ਰਹੀਆਂ, ਉਹ ਇਹਨਾਂ ਨੂੰ ਵੀ ਭੁਗਤਣਾ ਪਊਗਾ ਜੋ ਪਿਛਲੀਆਂ ਪਾਰਟੀਆਂ ਨੇ ਭੁਗਤਿਆ। ਪਰ ਪੰਜਾਬ 'ਚ ਪਹਿਲੀ ਦਫਾ ਹੋਈ ਹੈ ਕਿ ਜਿਹਦੀ ਸਰਕਾਰ ਸੀ ਉਹਨੂੰ ਨਾ ਪੰਜਾਬ ਦੇ ਲੋਕਾਂ ਨੇ ਪੂਰੇ ਸਰਪੰਚ ਦਿੱਤੇ ਨੇ ਤੇ ਨਾ ਹੀ ਪੰਜਾਬ ਦੇ ਜਨਤਾ ਨੇ ਨਗਰ ਨਿਗਮ ਦੇ ਕੌਂਸਲਰ ਜਾਂ ਮੇਅਰ ਦਿੱਤੇ ਨੇ, ਤੇ ਜੇ ਦਿੱਤੇ ਨੇ ਤੇ ਇਹਨਾਂ ਨੇ ਖੋਏ ਨੇ। ਤੇ ਜਿਹੜਾ ਲੋਕ ਫਤਵਾ ਦਿੱਤਾ ਗਿਆ, ਲੋਕ ਫਤਵੇ ਦਾ ਇਹਨਾਂ ਨੇ ਗਲਤ ਇਸਤੇਮਾਲ ਕੀਤਾ ਹੈਗਾ। ਉਹ ਜਿਹੜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਦੇ ਰੂਪ ਦੇ ਵਿੱਚ ਚੋਟ ਮਾਰੀ ਸੀ ਆਮ ਆਦਮੀ ਪਾਰਟੀ, ਉਹ ਇਹ ਤੜਫ ਰਹੀ ਹੈ। ਇਸੇ ਕਰਕੇ ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਹੀ ਇਹ ਵੋਟਾਂ ਜਿੱਤੀਆਂ ਤੇ ਧੱਕੇਸ਼ਾਹੀ ਦੇ ਨਾਲ ਇਹਨਾਂ ਨੇ ਆਪਣੇ ਮੇਅਰ ਬਣਾਏ ਜਾਂ ਸੀਨੀਅਰ ਡਿਪਟੀ ਮੇਅਰ ਬਣਾਏ ਜਾਂ ਡਿਪਟੀ ਮੇਅਰ ਬਣਾਏ ਨੇ।